ਜਿਹੜਾ ਵਾਹਿਗੁਰੂ ਦੀ ਛਾਵੇਂ ਸੌਂ ਜਾਏ, ਉਹਦੇ ਕੰਨਾਂ ਵਿੱਚ ਫਿਰ ਵਾਹਿਗੁਰੂ ਦੇ ਨਾਮ ਦਾ ਸੰਗੀਤ, ਵਾਹਿਗੁਰੂ ਦੇ ਨਾਮ ਦੀਆਂ ਧੁਨਾਂ ਪੈਂਦੀਆਂ ਨੇ। ਉਹਨੂੰ ਦੁਨੀਆ ਦਾ ਡਰ ਨਹੀਂ ਵਿਆਪਦਾ, ਉਹਨੂੰ ਨਰਕਾਂ ਦਾ ਭੈ ਨਹੀਂ ਸਤਾਉਂਦਾ। ਜਿਨੀ ਸਖੀਏ ਸ਼ੌ ਰਾਵਿਆ ਸੇ ਅੰਬੀ ਛਾਵੜੀਏ ਜੀਓ। ਤੀਸਰੀ ਗੱਲ, ਅੰਬ ਦੀ ਸ਼ਾਖ ਉੱਤੇ ਬਹਿੰਦੀ ਏ ਕੋਇਲ, ਤੇ ਜਿਹੜੀ ਸਭ ਤੋਂ ਖੱਟੀ ਅੰਬੀ ਹੁੰਦੀ ਏ ਨਾ, ਉਹ ਕੋਇਲ ਖਾਂਦੀ ਏ। ਸਭ ਤੋਂ ਖੱਟੀ ਅੰਬੀ ਖਾ ਕੇ ਫਿਰ ਉਹ ਬੜੇ ਸੁਰੀਲੇ ਕੰਠ ਨਾਲ ਤੂੰ ਤੂੰ ਜਪਦੀ ਏ। ਜਿਸ ਵੇਲੇ ਉਹ ਤੂੰ ਤੂੰ ਬੋਲਦੀ ਏ, ਨਿੱਕੇ ਨਿੱਕੇ ਮੁੰਡੇ ਵੀ ਉਹਦੇ ਨਾਲ, ਕੁੜੀਆਂ ਮੁੰਡੇ ਵੀ ਰਲ ਜਾਂਦੇ ਨੇ, ਤੂੰ ਹੋ ਤੂੰ ਹੋ, ਤੇ ਬੋਲਦੀ ਏ ਖੱਟੀ ਅੰਬੀ ਖਾ ਕੇ। ਸਾਡੇ ਵਿੱਚ ਤੇ ਨਖਰੇ ਚਖਰੇ ਬੜੇ ਨੰਜੇ ਦਾ ਪਾਠ ਰੱਖ ਦਿੱਤਾ, ਇਲਾਚੀਆਂ ਲਿਆਇਓ, ਕਾਲਬੀ ਮਿਸ਼ਰੀ ਲਿਆਇਓ, ਮਹਾਰਾਜ ਬਦਾਮਾਂ ਦੀਆਂ ਗਿਰੀਆਂ ਲਿਆ। ਦਵਾਈ ਰੱਬ ਦੀ ਕਾਲਬੀ ਮਿਸ਼ਰੀ ਕਫ ਪੈਦਾ ਕਰਦੀ ਏ, ਇਲਾਚੀਆਂ ਵੀ ਕਫ ਪੈਦਾ ਕਰਦੀਆਂ ਨੇ। ਤੁਸਾਂ ਮਰਾਸੀਆਂ ਨੂੰ ਕਦੇ ਵੇਖਿਆ? ਸਾਡੇ ਕੀਰਤਨੀਆਂ ਵਿੱਚੋਂ ਕੋਈ ਵਿਰਲਾ ਗੁਰੂ ਕਾ ਲਾਲ ਹੋਵੇਗਾ ਜਿਹੜਾ ਕਾਲੇ ਗੰਧਾਰ ਤੋਂ ਉਤਾਂਹ ਜਾਂਦਾ ਹੋਵੇ। ਛੋਟੇ ਤੋਂ ਛੋਟਾ ਸਾਹ ਰੱਖਨੇ ਆ ਅਸੀਂ, ਲੇਕਿਨ ਤੁਸਾਂ ਮਰਾਸੀਆਂ ਨੂੰ ਵੇਖਿਆ ਹੋਵੇਗਾ ਗਾਉਂਦਿਆਂ, ਉਹ ਕਾਲੇ ਗੰਧਾਰ ਤੋਂ ਉਤਾਂਹ ਹੀ ਰੱਖਦੇ ਨੇ ਸੁਰ, ਉਤਲੀਆਂ ਸੁਰਾਂ ਨੂੰ ਉਹ ਛੂੰਹਦੇ ਨੇ ਜਾ ਕੇ। ਤੇ ਉਹਨਾਂ ਦੇ ਘਰ ਕਦੇ ਮੱਝ ਬੱਧੀ ਵੇਖੀ ਜੇ? ਉਹਨਾਂ ਦੇ ਘਰ ਕਦੇ ਬਦਾਮਾਂ ਦੀਆਂ ਗਿਰੀਆਂ ਭੱਜਦੀਆਂ ਵੇਖੀਆਂ ਜੇ? ਉਹਨਾਂ ਦੇ ਘਰ ਕਦੇ ਕਾਲਬੀ ਮਿਸ਼ਰੀ ਜਾਂ ਉਹਨਾਂ ਦੇ ਘਰ ਕਦੇ ਨਿੱਕੀਆਂ ਮੋਟੀਆਂ ਇਲਾਚੀਆਂ ਵੇਖੀਆਂ ਜੇ? ਲਾਲ ਮਿਰਚਾਂ ਬੀ ਕੱਢ ਕੇ ਰਾਤ ਨੂੰ ਛਿਲਕਾ ਭਿਉਂ ਦਿੰਦੇ ਨੇ, ਸਵੇਰੇ ਉੱਠ ਕੇ ਰਗੜ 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 ਉਹਨੂੰ ਚਟਣੀ ਵਰਗਾ ਬਣਾ ਦਿੰਦੇ ਨੇ। ਜਿਹੜਾ ਕੋਈ ਥੋੜਾ ਬਹੁਤਾ ਘਿਓ ਤੇਲ ਲੱਭੇ ਉਹਦੇ 'ਚ ਫਿਰ ਭੁੰਨਦੇ ਨੇ ਉਹ ਮਿਰਚਾਂ, ਉਹਦੇ 'ਚੋਂ ਭੁੰਨਦੇ ਨੇ ਲਸਣ ਔਰ ਪਿਆਜ਼, ਉਹਦਾ ਉਹ ਤੜਕਾ ਮਾਰਦੇ ਨੇ ਦਾਲ ਸਬਜ਼ੀ ਨੂੰ। ਉਹਦੇ ਨਾਲ ਉਹਨਾਂ ਦੇ ਆਵਾਜ਼ ਏਡੇ ਉੱਚੇ ਏਡੇ ਸੋਹਣੇ ਹੁੰਦੇ ਨੇ ਕਿ ਉਹ ਘੰਟਿਆਂ ਬੱਧੀ ਗਾਉਂਦੇ ਰਹਿੰਦੇ ਨੇ, ਉਹਨਾਂ ਦਾ ਆਵਾਜ਼ ਥੱਕਦਾ ਨਹੀਂ। ਸਭ ਤੋਂ ਖੱਟੀ ਅੰਬੀ, ਸਭ ਤੋਂ ਚੰਗੀ ਖਟਿਆਈ ਆਵਾਜ਼ ਵਾਸਤੇ ਨਿੰਬੂ ਦੀ ਹੈ। ਕੋਇਲ ਜਿਹੜੀ ਹੈ ਸਭ ਤੋਂ ਖੱਟੀ ਅੰਬੀ ਖਾਂਦੀ ਹੈ ਤੇ ਸਾਰੇ ਸੋਹਣੇ ਕੰਠ ਨਾਲ ਇਹ ਫਿਰ ਵਾਹਿਗੁਰੂ ਦੇ ਗੁਣ ਗਾਉਂਦੀ ਹੈ। ਜਿਹੜਾ ਅੰਬ ਦੀ ਛਾਵੇਂ ਸੁੱਤਾ ਹੋਇਆ ਹੁੰਦਾ ਉਹ ਫਿਰ ਕੋਇਲ ਦੀ ਮਿੱਠੀ ਆਵਾਜ਼ ਸੁਣਦਾ। ਜਿਹੜਾ ਵਾਹਿਗੁਰੂ ਦੀ ਛਾਵੇਂ ਸੌਂ ਜਾਏ, ਵਾਹਿਗੁਰੂ ਦੇ ਮਿੱਠੇ ਬਚਨ, ਜਿਨ੍ਹਾਂ ਵਾਸਤੇ ਬਾਣੀ ਕਹਿੰਦੀ ਅੰਮ੍ਰਿਤ ਪ੍ਰਿਆ ਬਚਨ ਤੁਹਾਰੇ, ਅਤ ਸੁੰਦਰ ਮਨ ਮੋਹਨ ਪਿਆਰੇ। ਜਿਹੜਾ ਰੱਬ ਦੀ ਛਾਵੇਂ ਸੌਂ ਜਾਏ ਉਹ ਫਿਰ ਅੰਮ੍ਰਿਤ ਬਚਨ ਸੁਣਦਾ, ਮਿੱਠੇ ਬਚਨ ਸੁਣਦਾ।